ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਪਿੰਡ ਆਏ ਆਪਾਂ ਨੈਣੇਵਾਲ, ਜ਼ਿਲ੍ਹਾ ਬਰਨਾਲਾ। ਬਾਈ ਕੋਲ ਦੋ, ਇੱਕ ਵੱਛੀ, ਇੱਕ ਗਾਂ ਵਿਕਾਊ ਆ ਤਾਜੀ ਸੂਈ ਵੀ। ਕਰਦੇ ਹਾਂ ਜੀ ਆਪਾਂ ਬਾਈ ਨਾਲ ਗੱਲਬਾਤ ਲੈਂਦੇ।
ਸਤਿ ਸ਼੍ਰੀ ਅਕਾਲ ਬਾਈ।
ਹਾਂਜੀ, ਨਾਮ ਦੱਸੋ ਜੀ ਆਪਣਾ।
ਨਾਮ ਮੇਰਾ ਬਾਈ ਸੋਖਾ।
ਹਾਂਜੀ।
ਪਿੰਡ ਮੇਰਾ ਨੈਣੇਵਾਲ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ ਬਾਈ।
ਠੀਕ ਹੈ ਜੀ।
ਮੋਬਾਈਲ ਨੰਬਰ ਹੈਗਾ 62835 69218।
ਹਾਂਜੀ।
ਦੂਜਾ ਨੰਬਰ ਹੈਗਾ 9915550712।
ਠੀਕ ਹੈ ਜੀ। ਹਾਂਜੀ, ਆਹ ਵੱਛੀ ਦੀ ਦੱਸੋ ਜੀ ਜਾਣਕਾਰੀ ਪਹਿਲੀ ਜੀ।
ਵੱਛੀ ਬਾਈ ਅੱਜ ਹੀ ਆਈ ਆ ਇਹ।
ਹਾਂਜੀ।
ਹੁਣੀ ਆਈ ਆ, ਘੰਟਾ ਕੁ ਹੋ ਗਿਆ।
ਠੀਕ ਹੈ ਜੀ।
ਮੰਨ ਕੇ ਚੱਲ ਲਗਭਗ ਸਾਲ ਦੀ ਉਮਰ ਹੈ ਇਹਦੀ।
ਠੀਕ ਹੈ ਜੀ।
ਹਾਂਜੀ ਬਾਈ।
ਇਹਦਾ ਰੇਟ ਰੂਟ ਕੀ ਹੈ ਭਰਾ?
ਰੇਟ ਬਾਈ 22,500 ਆ।
ਹਾਂਜੀ।
20.5 ਦੀ ਦੇਣੀ ਆ।
ਠੀਕ ਹੈ ਜੀ, ਮਾੜਾ ਦਿਖਾਓ ਜੀ ਥਣ।
ਹਾਂਜੀ, ਥਣ ਥੁਣ ਤਾਂ ਬਾਈ ਲੈ ਦੇ।
ਚਾਰੇ ਨਿਖੜਵੇਂ ਥਣ ਦੇਖ ਸਕਦੇ ਭਰਾ।
ਥਣ ਪੂਰੇ ਨਿਖੜਵੇਂ ਆ।
ਠੀਕ ਹੈ ਜੀ।
ਚਲਾ ਕੇ ਵੀ ਦਿਖਾ ਦਿੰਦੇ।
ਤੋਰ ਕੇ ਦਿਖਾ ਦਿਓ ਜੀ। ਲਓ ਭਰਾ, ਬਾਈ ਜੀ ਨਾਲ ਜਰੂਰ ਕੰਟੈਕਟ ਕਰਿਓ। ਠੀਕ ਹੈ ਜੀ।
ਦੇਖ ਬਾਈ।
ਬਾਈ ਦਾ ਨੰਬਰ ਆਪਾਂ ਸਕਰੀਨ ਤੇ ਆ, ਫੇਸ ਕੁਆਲਿਟੀ ਬਹੁਤ ਵਧੀਆ।
ਬਿਊਟੀ ਵਗੈਰਾ ਦੇਖ ਲਓ ਬਾਈ, ਮੱਥੇ 'ਚ ਟੋਆ ਦੇਖ ਲਓ ਕਿੱਡਾ ਗਾ।
ਠੀਕ ਹੈ ਜੀ, ਠੀਕ ਹੈ। ਬਹੁਤ ਸੋਹਣੀ ਸੁਨੱਖੀ ਵੱਛੀ ਹੈ ਜੀ। ਬਾਈ ਜੀ ਨਾਲ ਜਰੂਰ ਕੰਟੈਕਟ ਕਰੋ ਜੀ। ਬਾਈ ਦਾ ਨੰਬਰ ਆਪਾਂ ਸਕਰੀਨ ਤੇ ਲਾ ਦਾਂਗੇ ਜੀ। ਜੀਤਾ ਫਾਰਮ ਟੀਮ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਤੇ ਸ਼ੇਅਰ ਕਰਿਆ ਕਰੋ ਤਾਂ ਕਿ ਤੁਹਾਨੂੰ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰਦੇ ਰਹੀਏ ਜੀ। ਹਾਂਜੀ ਬਾਈ, ਇਹ ਗਾਂ ਦੀ ਜਾਣਕਾਰੀ ਦਿਓ ਜੀ।
ਇਹ ਬਾਈ ਦੂਜਾ ਸੂਆ।
ਹਾਂਜੀ।
ਤੇ ਕੱਲ ਸੂਈ ਆ ਬਾਈ ਇਹ।
ਠੀਕ ਹੈ ਜੀ।
ਜੇਰ ਪ੍ਰੋਪਰ ਪੈਗੀ ਬਾਈ, ਮਗਰ ਵੱਛੀ ਆ ਇਹਦੇ।
ਠੀਕ ਹੈ ਜੀ। ਦੇਖ ਸਕਦੇ ਭਰਾ, ਥਣ ਥੁਣ ਠੀਕ ਹੈ ਜੀ।
ਉਹ ਠੰਡੀ ਸੀਲ ਆ। ਉਹ ਕੁਛ ਨਹੀਂ ਕਹਿੰਦੀ, ਕਿਹੜੇ ਲੋਟ ਲਾ ਮਰਜ਼ੀ ਫਿਰਦਾ ਰਹੇ।
ਠੀਕ ਹੈ ਜੀ।
ਬਾਈ ਬਾਈ ਲੈ ਆ ਭਾਲਾ ਕਿਤੇ ਇੱਧਰ ਹੋ ਜਾਂਦੀ, ਕਿਤੇ ਇੱਧਰ, ਹੁਣ ਇੱਧਰ ਆ, ਤੜਕੇ ਨੂੰ ਇੱਧਰ ਹੋ ਜੂ।
ਠੀਕ ਹੈ ਜੀ। ਮਗਰ ਵੱਛੀ ਹੈ ਜੀ?
ਹਾਂ, ਮਗਰ ਵੱਛੀ ਹੈ ਬਾਈ।
ਟੌਪ ਦੀ ਵੱਛੀ ਹੈ ਭਰਾ, ਟੀਕੇ ਦੀ ਵਧੀਆ।
ਹਾਂਜੀ ਬਾਈ।
ਠੀਕ ਹੈ ਜੀ, ਤੋਰ ਕੇ ਦਿਖਾਓ ਜੀ।
ਤੋਰ ਕੇ ਦਿਖਾ।
ਬਾਈ ਜੀ ਨਾਲ ਜਰੂਰ ਕੰਟੈਕਟ ਕਰੋ, ਪਿੰਡ ਨੈਣੇਵਾਲ, ਜ਼ਿਲ੍ਹਾ ਬਰਨਾਲਾ। ਬਾਈ ਦਾ ਨੰਬਰ ਆਪਾਂ ਸਕਰੀਨ ਤੇ ਲਾ ਦਾਂਗੇ। ਜੇ ਕਿਸੇ ਨੇ ਇਦਾਂ ਦੀ ਵੀਡੀਓ ਬਣਾਉਣੀ ਹੈ ਤਾਂ ਆਪਣਾ ਨੰਬਰ ਨੋਟ ਕਰੋ ਜੀ, 7528000355 ਜੀ। ਦੇਖ ਸਕਦੇ ਹੋ ਭਰਾ, ਮੋੜ ਲਓ ਜੀ। ਫੇਸ ਕੁਆਲਿਟੀ ਵੀ ਦੇਖਦਾ, ਤੋਰਾ ਤਾਰਾ ਦੇਖ ਸਕਦੇ ਹੋ ਕਰਮਾਂ ਵਾਲੀ ਦਾ। ਸੋਹਣੀ ਸੁਨੱਖੀ ਹੈ ਵੈੜ, ਦੁੱਧ ਵਧੀਆ ਕੱਢ ਦੂ, ਲੇਵਾ ਲੂਵਾ।
ਬਾਈ ਕਿਸੇ ਨੇ ਸੇਵਾ ਨਹੀਂ ਕਰੀ, ਕੱਲ ਹੀ ਆਈ ਸੀ ਪਰਸੋਂ ਆਪਣੇ ਕੋਲੇ।
ਠੀਕ ਹੈ ਜੀ।
ਕਿਸੇ ਨੇ ਸੇਵਾ ਨਹੀਂ ਕਰੀ।
ਬਾਈ ਜੀ, ਵਪਾਰ ਦਾ ਕੰਮ ਕਰਦੇ ਜੀ?
ਹਾਂਜੀ ਬਾਈ, ਆਈ ਚਲਾਈ ਦਾ ਨਿੱਤ ਦਾ ਕੰਮ ਆ।
ਠੀਕ ਹੈ ਜੀ, ਠੀਕ ਹੈ।
ਹਾਂਜੀ ਬਾਈ।
ਦੇਖ ਸਕਦੇ ਭਰਾ, ਬਾਈ ਜੀ ਨਾਲ।
ਪੋਨੀ ਇਕੱਲੀ ਫਿੱਕੀ ਫਿੱਕੀ ਆ।
ਠੀਕ ਹੈ ਜੀ।
ਹਾਂਜੀ ਬਾਈ।
ਤੇ ਬਾਈ ਜੀ, ਆਪਣਾ ਨੂੰ ਰੇਟ ਦੱਸੋ ਜੀ ਇਹਦਾ।
ਮੁੱਲ ਬਾਈ 47,000।
ਠੀਕ ਹੈ ਜੀ।
45,000 ਦੀ ਜੱਸ ਨੂੰ ਦੇਵਾਂਗੇ।
ਹਾਂ ਜਾਂ ਨਾ?
ਹਾਂਜੀ ਬਾਈ, ਇਹ ਛੋਟ ਛਪਟਾ ਹੋ ਜਾਊਗਾ।
ਠੀਕ ਹੈ, ਲਓ ਭਰਾ।
ਧਾਰਾਂ ਵੀ ਦਿਖਾ ਦਾਂਗੇ ਵੱਡੀ ਬਾਈ ਆਪਾਂ।
ਦਿਖਾ ਦਿਓ ਧਾਰਾਂ।
ਲਓ ਜੀ ਬਾਈ।
ਦੇਖ ਸਕਦੇ ਭਰਾ, ਕੱਲੀ ਕੱਲੀ ਧਾਰ। ਠੀਕ ਹੈ ਜੀ, ਲਓ ਜੀ। ਠੀਕ ਹੈ ਜੀ, ਬਹੁਤ ਵਧੀਆ ਧਾਰਾਂ ਦੇਖ ਸਕਦੇ ਹੋ ਭਰਾ, ਕੋਈ ਫੋੜ ਸਾਂਗ ਨਹੀਂ। ਠੀਕ ਹੈ ਜੀ। ਲਓ ਬਾਈ ਨੇ ਬਾਈ ਜਮਾ ਲੈਸ ਕਰਤਾ, ਮਾਣ ਤਾਣ ਬਾਈ ਕਹਿੰਦਾ ਹੋਰ ਵੀ ਕਰ ਦਾਂਗੇ। ਠੀਕ ਹੈ ਭਰਾ, ਠੀਕ ਹੈ ਜੀ, ਠੀਕ ਹੈ। ਬਾਈ ਜੀ ਕਹਿੰਦਾ 45,000 ਰੁਪਏ ਦੀ ਆਪਾਂ ਦੇ ਦਾਂਗੇ, ਹਾਂ, ਜਸ ਹਾਂ ਜਾਂ ਨਾ। ਤੇ ਬਾਈ ਜੀ ਨਾਲ ਜਰੂਰ ਕੰਟੈਕਟ ਕਰੋ। ਜੀਤਾ ਫਾਰਮ ਟੀਮ ਨੂੰ ਬਰਨਾਲਾ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਤੇ ਸ਼ੇਅਰ ਕਰਿਆ ਕਰੋ। Gurjit Rai ਆਪਣਾ ਫੇਸਬੁੱਕ ਤੇ ਪੇਜ ਆ। ਮਿਲਦੇ ਆ ਭਰਾ ਅਗਲੀ ਵੀਡੀਓ ਚ। Okay bye.